ਸਭ ਤੋਂ ਵੱਡਾ ਯੋਗਦਾਨ ਪੰਜਾਬ ਦੇ ਰਿਹਾ, ਹਰਿਆਣਾ ਦੇ ਰਿਹਾ ਕਣਕ ਤੇ ਚੌਲਾਂ ਦਾ। ਉਹ ਤੁਸੀਂ ਦੂਜੀਆਂ ਚੀਜ਼ਾਂ ਦਾ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਨਹੀਂ ਬਣਾ ਰਹੇ, ਕਿਉਂਕਿ ਤੁਹਾਨੂੰ ਕਣਕ ਚੌਲਾਂ ਦੀ ਲੋੜ ਆ। ਤੇ ਦੂਸਰੇ ਬੰਨੇ ਜਿਹੜੀ ਪਰਾਲੀ ਪੈਦਾ ਹੋ ਰਹੀ, ਉਹ ਤੋਂ 2.5 ਕਰੋੜ ਟਨ, ਪੰਜਾਬ ਦੇ ਵਿੱਚ 2.5 ਕਰੋੜ ਟਨ ਪਰਾਲੀ ਪੈਦਾ ਹੋ ਰਹੀ ਆ, ਉਹ ਕਿੰਨੇ ਸੰਭਾਲਣੀ ਆ ਬਈ? ਉਹ ਵੀ ਚੁੱਕੋ, ਉਹ ਵੀ ਚੁੱਕੋ ਤੇ ਖੜੋ ਜਿੱਥੇ ਖੜਨੀ ਆ। ਉਹਦਾ ਕਿਸਾਨ ਕੀ ਕਰੇ? ਉਹ ਝੋਨਾ ਵੱਢ ਰਿਹਾ, 20 ਦਿਨਾਂ ਉਹਨੇ ਕਣਕ ਬੀਜਣੀ ਆ, 15 ਦਿਨਾਂ 'ਚ ਪੈਲੀ ਤਿਆਰ ਕਰਨੀ ਆ। ਉਹਦੇ ਕਿੱਥੇ ਟਾਈਮ ਆ? ਉਹ ਖੜੇ ਕਿੱਥੇ ਨੇ ਕਣਕ ਨੂੰ? ਉਹ ਤਾਂ ਫੇਰ ਅੱਗ ਲਾਊਗਾ। ਉਹਦੇ ਕੋਲ ਅੱਗ ਹੀ ਇੱਕ ਚਾਰਾ ਵਾ। ਕਦੀ ਤੁਸੀਂ ਕੁਛ ਕਰਦੇ ਜੋ, ਸਿਰਫ 5-6% ਪ੍ਰਦੂਸ਼ਣ ਹੈ ਸਾਰਾ ਪਰਾਲੀ ਦਾ। ਜਿਹੜਾ 94 ਪ੍ਰਦੂਸ਼ਣ ਫੈਲਾ ਰਿਹਾ, ਫੈਕਟਰੀਆਂ ਫੈਲਾ ਰਹੀਆਂ, ਉਦਯੋਗ ਫੈਲਾ ਰਹੇ ਆ, ਆਹ ਤੁਹਾਡੇ ਜਿੰਨੇ ਵੀ ਹੈਗੇ ਆ, ਆਹ ਵਾਹਨ ਫੈਲਾ ਰਹੇ ਆ ਜਿਹੜੇ ਚੱਲ ਰਹੇ ਸੜਕਾਂ ਤੇ, ਭੱਠੇ ਫੈਲਾ ਰਹੇ ਆ, ਉਹਨਾਂ ਤੇ ਕੀ ਕਾਰਵਾਈ ਆ ਬਈ? ਧਰਤੀ ਹੇਠਲਾ ਪਾਣੀ ਤਬਾਹ, ਧਰਤੀ ਦੇ ਉੱਪਰਲਾ ਪਾਣੀ ਵੀ ਤਬਾਹ, ਗੰਦਾ। ਅਸੀਂ ਮਜਬੂਰੀ 'ਚ ਅੱਗ ਲਾਉਂਦੇ ਆ, ਤੇ ਅਸੀਂ ਮਜਬੂਰੀ 'ਚ ਅੱਗ ਲਾਉਣ ਤੋਂ ਸਾਨੂੰ ਕੋਈ ਰੋਕ ਨਹੀਂ ਸਕੂਗਾ, ਕਿਉਂਕਿ ਸਾਡੇ ਕੋਲ ਕੋਈ ਚਾਰਾ ਨਹੀਂ। ਕਿਸਾਨ ਜਿਹੜੇ ਬੈਠੇ ਆ, ਮਜ਼ਦੂਰ ਬੈਠੇ ਆ, ਆਪਣੇ ਪਿੰਡਾਂ 'ਚ ਜਾ ਕੇ ਆਪਣੀਆਂ ਕਮੇਟੀਆਂ ਬਣਾ ਲਓ, ਸਾਰੇ ਲੋਕਾਂ ਨੂੰ ਜਥੇਬੰਦ ਕਰ ਲਓ। ਅਸੀਂ ਵੇਖਾਂਗੇ ਕਿਹੜਾ ਰੇਟ ਐਂਟਰੀ ਕਰਦਾ। ਕੋਈ ਨੂੰ ਕਰ ਦਿਆਂਗੇ। ਜਥੇਬੰਦੀ ਦਾ ਐਲਾਨ ਆ, ਜਥੇਬੰਦੀ ਦਾ ਐਲਾਨ ਆ। ਬਿਲਕੁਲ ਜੇ ਅੱਗ ਲਾਉਣ ਵਾਲੇ ਕਿਸਾਨ ਨੂੰ ਕੋਈ ਵੀ ਜ਼ੁਲਮ ਤੇ ਜ਼ਬਰ ਸਰਕਾਰ ਦਾ ਨਹੀਂ ਹੋਣ ਦਿਆਂਗੇ ਭਾਈ, ਇਹ ਸਾਡਾ ਐਲਾਨ ਆ।